ਦੇਖੋ, ਪੂਰੇ ਉੱਤਰ ਭਾਰਤ ਦੇ ਵਿੱਚ I M D ਨੇ ਇੱਕ ਵਾਰਨਿੰਗ ਜਾਰੀ ਕੀਤੀ ਹੈ, ਲੋਕਾਂ ਨੂੰ ਸਿਗਨਲ ਕੀਤਾ ਕਿ ਬਹੁਤ ਵੱਡੀ ਧੁੰਦ ਦੀ ਚਾਦਰ ਨੇ ਆਲੇ ਦੁਆਲੇ ਨੂੰ ਲਪੇਟ ਲਿਆ। ਜਿੱਥੇ ਫੌਗ ਵੀ ਹੈ, ਉੱਥੇ ਪੋਲਿਊਸ਼ਨ ਦੇ ਕਾਰਨ ਸਮੋਕ ਔਰ ਫੌਗ ਇਕੱਠੀ ਮਿਕਸ ਹੋ ਕੇ ਸਮੌਗ ਬਣ ਗਈ ਹੈ। ਇਹਦੇ ਨਾਲ ਲੋਕਾਂ ਦੀ ਵਿਜ਼ੀਬਿਲਿਟੀ ਤਕਰੀਬਨ ਜ਼ੀਰੋ ਹੋ ਗਈ ਹੈ ਸੜਕਾਂ ਦੇ ਉੱਪਰ, ਨੈਸ਼ਨਲ ਹਾਈਵੇਜ਼ ਦੇ ਉੱਪਰ, ਔਰ ਜਿੱਥੇ ਵੀ ਲੋਕ ਟਰੈਵਲ ਕਰਦੇ ਆ ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਪੇਸ਼ ਹੈ। ਔਰ ਤੁਸੀਂ ਦੇਖਿਆ ਕਿ ਭਾਰਤੀ minister mister union minister mister Nitin Gadkari ਨੇ ਇਹ ਪਾਰਲੀਮੈਂਟ ਦੇ ਵਿੱਚ ਡੇਟਾ ਵੀ ਪੇਸ਼ ਕੀਤਾ ਸੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਮੌਤਾਂ ਸੜਕੀ ਹਾਦਸੇ ਦੇ ਵਿੱਚ ਭਾਰਤ ਦੇ ਵਿੱਚ ਹੋ ਰਹੀਆਂ, ਕਿਉਂਕਿ ਭਾਰਤ ਅਮਰੀਕਾ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਲਾਰਜੈਸਟ ਰੋਡ ਨੈਟਵਰਕ ਰੱਖਦਾ। ਲਗਭਗ ਛੇ ਪੁਆਇੰਟ ਚਾਰ ਮਿਲੀਅਨ ਕਿਲੋਮੀਟਰਸ ਭਾਰਤ ਰੋਡ ਨੈਟਵਰਕ ਹੈ। ਉੱਥੇ ਜਦੋਂ ਉਹਨਾਂ ਦੇ ਨਾਰਦਰਨ ਰੀਜਨਸ 'ਚ, ਹੋਰ ਰੀਜਨਸ ਦੇ ਵਿੱਚ ਇੰਨੀ ਡੈਂਸ ਸਮੋਗ ਹੁੰਦੀ ਹੈ ਤੇ ਉਹਦੇ ਨਾਲ ਸੜਕੀ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ ਔਰ ਕਰੀਬ ਪੂਰੇ ਦਿਨ ਦੇ ਵਿੱਚ ਪਰ ਡੇ ਚਾਰ ਸੌ ਪਚਾਸੀ ਮੌਤਾਂ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਦੇ ਨਾਲ ਹੀ ਹੁੰਦੀਆਂ। ਸੋ I M D ਨੇ ਵਾਰਨ ਕਰ ਦਿੱਤਾ ਕਿ ਇੰਨੀ ਜ਼ਿਆਦਾ ਸਮੋਗ ਘੱਟੋ ਘੱਟ ਇੱਕੀ ਦਸੰਬਰ ਤੱਕ ਤਾਂ ਰਹਿਣੀ ਰਹਿਣੀ ਹੈ ਤੇ ਲੋਕ ਟਰੈਵਲ ਕਰਨ ਵੇਲੇ, ਲੋਕ ਸਫ਼ਰ ਕਰਨ ਵੇਲੇ, ਲੋਕ ਆਪਣੇ ਵਹੀਕਲਸ ਨੂੰ ਚਲਾਉਣ ਵੇਲੇ ਕਿਤੇ ਕਿਸੇ ਕੋਲੀਜਨ ਦਾ ਸ਼ਿਕਾਰ ਨਾ ਹੋ ਜਾਣ। ਲੋਕ ਆਪਣੇ ਫੋਰਕਾਸਟ ਨੂੰ ਚੈੱਕ ਕਰਕੇ ਰੱਖਣ, ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਸਾਰੀ ਚੀਜ਼ਾਂ ਦੇ ਮੱਦੇਨਜ਼ਰ ਕਾਰ ਦੀ ਸਾਫ਼ ਸਫਾਈ ਤੋਂ ਲੈ ਕੇ ਉਹਦਾ ਲੋ ਬੀਮ ਲਾਈਟ ਤੱਕ, ਉਹਦੇ ਵਾਈਪਰਸ ਤੱਕ, ਉਹਦਾ ਡੀਫੋਗਰਸ ਤੱਕ, ਸਾਰਿਆਂ ਦਾ ਚੈੱਕਅਪ ਕਰਕੇ ਹੀ ਬਾਹਰ ਨਿਕਲਣ ਔਰ ਜੇ ਲੋੜ ਹੈ ਤੇ ਫੇਰ ਹੀ ਨਿਕਲਣ, ਤੇ ਅਦਰਵਾਈਜ਼ ਲੋਕ ਆਪਣੀ ਸਪੀਡ ਨੂੰ ਵੀ ਕੰਟਰੋਲ 'ਚ ਰੱਖਣ, ਲੋਕ ਡਿਸਟੈਂਸ ਵੀ ਚੰਗਾ ਮੇਨਟੇਨ ਕਰਕੇ ਰੱਖਣ ਰੋਡ ਦੇ ਉੱਪਰ, ਜਿਹਦੇ ਨਾਲ ਕੋਈ ਸੜਕੀ ਹਾਦਸੇ ਦੇ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ।
आज सुबह सुबह धुंध का जो कहर आया है, वो मौसम के लिए बहुत ही अच्छा है। जो नौजवान है, वो तो इस धुंध में बड़े चढ़ करके ये बाग में सैर करने आते हैं, कंपनी बाग में। पर जो सीनियर सिटीजन है, जिनको थोड़ी सी हार्ट की प्रॉब्लम है या ब्लड प्रेशर की प्रॉब्लम है, उन्हें थोड़ा सा डॉक्टर भी अवॉइड करते हैं कि आप मत जाओ। पर फिर भी बहुत से लोग इस बाग में मॉर्निंग वॉक के लिए आते हैं और इस धुंध की परवाह ना करते हुए भी बहुत से लोगों का जो इस यहाँ पे आना, अपनी शरीर को ठीक रखना, अपने जो देखो आप इस जिम में कितने लोग बैठे हैं, मेरे पीछे कितने लोग बैठे हैं, ये सारे सीनियर सिटीजन हैं।
और ये बढ़ चढ़ कर कंपनी बाग में आते हैं और यहाँ अपनी एक्सरसाइज करते हैं, करके पूरी रन अपना सैर करके फिर यहाँ चाय का आनंद मान के फिर ये घर जाते हैं।
दूसरा जी, उन लोगों को क्या कहना चाहते हैं जो जिनका धुंध में एक्सीडेंट हो जाता है, जो तेज रफ्तार से गाड़ी चलाते हैं?
उनको तो यही कहना चाहेंगे भी बड़े धीमी रफ्तार से गाड़ी चलाएं, क्योंकि जिंदगी बड़ी मशहूर है, जिंदगी बहुत मुश्किल से मिलती है। और उनको ये कहना चाहूंगा भी बड़े धीरे धीरे गाड़ी चलाएं, अपना तो ख्याल रखना रखना, किसी दूसरी जान का भी ख्याल रखना बहुत जरूरी है। तो इसलिए उनको मैं यही एडवाइस करूंगा कि बड़ा धीरे और धीमी गति से गाड़ियां चलाएं।
ਹਾਂਜੀ, ਅੱਜ ਧੁੰਦ ਪਹਿਲਾ ਦਿਨ ਆ ਧੁੰਦ ਦਾ ਅਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਅਤੇ ਕੁਛ ਵੀ ਨਜ਼ਰ ਨਹੀਂ ਆ ਰਿਹਾ ਅਤੇ ਬੜੇ ਆਰਾਮ ਨਾਲ ਆਪਣੇ ਸਕੂਟਰ ਮੋਟਰਸਾਈਕਲ ਚਲਾਉਣੇ ਚਾਹੀਦੇ ਆ, ਜਿਹਦੇ ਨਾਲ ਕੋਈ ਐਕਸੀਡੈਂਟ ਨਾ ਹੋਵੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿ ਲਾਈਟਾਂ ਦੇਖੋ, ਕੋਈ ਵੀ ਲਾਈਟ ਨਹੀਂ ਜਗਦੀ ਵੀ, ਕਿ ਲਾਈਟਾਂ ਚਲਾਉਣੀਆਂ ਚਾਹੀਦੀਆਂ ਵਾ।